ਬਸ ਬਸ। ਮਨਪ੍ਰੀਤ ਦਾ ਗੀਤ ਯਾਦ ਆਉਂਦਾ, ਉਹ ਲੱਪਕ ਛੋਲਿਆਂ ਦੀ ਖਾ ਕੇ ਉੱਡਦੇ ਫਿਰਨ ਸਰੀਰ। ਸੋ ਕਮਾਲ ਦੀਆਂ ਦੇਹਾਂ ਸੀਗੀਆਂ ਉਹ, ਕਮਾਲ ਦੇ ਸਰੀਰ ਸੀ ਜਿਹੜੇ ਛੋਲੇ ਖਾ ਕੇ ਵੀ ਘੋੜਿਆਂ ਦੀਆਂ ਕਾਠੀਆਂ 'ਤੇ ਬਹਿ ਕੇ ਜੰਗਾਂ ਯੁੱਧਾਂ ਦੇ ਵਿੱਚ ਲੜਦੇ ਰਹੇ। ਗੁਰਦੁਆਰਾ ਨਾਨਕਸਰ ਠਾਠ ਤੇ ਸਾਹਮਣੇ ਦਰਬਾਰ ਸਾਹਿਬ ਦੇ ਵਿੱਚ ਹੁੰਦੀ ਆਸਾ ਦੀ ਵਾਰ। ਅਸੀਂ ਤਿਆਰ ਹਾਂ ਬਿਲਕੁਲ, ਸਾਈਕਲ ਅਸੀਂ ਤਿਆਰ ਕਰ ਲਿਆ ਰਾਤ ਤੇ ਹੁਣ ਮਾੜਾ ਮੋਟਾ ਸਮਾਨ ਸੀ ਉਹ ਧਰਤਾ ਹੈਗਾ ਤੇ ਛੋਲੇ ਖਾ ਕੇ ਹੁਣ ਇੱਥੋਂ ਅਸੀਂ ਚਾਲੇ ਪਾਵਾਂਗੇ। ਤੇ ਇੱਕ RTO ਸਾਹਿਬ ਹੈ ਮੇਰਠ ਦੇ, ਉਹ ਖੜ੍ਹੇ ਖੜ੍ਹੇ ਗੱਲਾਂ ਕਰਨ ਲੱਗ ਗਏ ਤੇ ਕਹਿੰਦੇ ਚਾਹ ਜ਼ਰੂਰ ਪੀ ਕੇ ਜਾਣੀ ਹੈ। ਠੀਕ ਹੈ ਜੀ, ਚਾਹ ਵੀ ਪੀ ਜਾਂਗੇ।
ਆਪਣੇ ਸੇਵਕ ਕੀ ਆਪੇ ਰਾਖ, ਆਪਣੇ ਸੇਵਕ ਕੀ।
ਦੇਹਰਾਦੂਨ ਦੀ ਇੱਕ ਸੋਹਣੀ ਸਵੇਰ, ਸਮਾਂ 6:30 ਵਜੇ ਤੇ ਆਪਾਂ ਖੜ੍ਹੇ ਹਾਂ ਬਲਬੀਰ ਰੋਡ, ਚੰਦਰ ਰੋਡ ਤੋਂ ਅੱਗੇ ਆ ਕੇ ਆਪਾਂ ਰਿਸ਼ੀਕੇਸ਼ ਵਾਲਾ ਰਾਹ ਫੜ ਲਿਆ ਹੈਗਾ। ਤੇ ਬੇਲੀ ਵੀ ਝਾਕੀ ਜਾਂਦਾ ਵੀ ਹੋਈ ਕੀ ਜਾਂਦਾ। ਇਧਰੋਂ ਅਵਾਰਾ ਅਵਾਰਾ ਕੁੱਤੇ ਵੀਰ ਜੀ ਜਿਹੜੇ ਹੈਗੇ ਆ, ਉਹ ਭੌਂਕੋ ਭੌਂਕੀ ਕਰ ਰਹੇ ਆ। ਸਕੂਲ ਦੀਆਂ ਵੈਨਾਂ ਨਿਆਣਿਆਂ ਨੂੰ ਸਕੂਲਾਂ ਤੱਕ ਪਹੁੰਚਾਉਣ ਲਈ ਚੱਲ ਪਈਆਂ ਨੇ। ਸਫਾਈ ਵਾਲੇ ਆਪਦਾ ਕੰਮ ਕਰ ਰਹੇ ਆ ਤੇ ਲੋਕ ਹਲਕੀ ਹਲਕੀ ਸੈਰ ਲਈ ਘਰਾਂ ਤੋਂ ਬਾਹਰ ਆਏ ਹੋਏ ਆ। ਰਾਤ ਹਲਕਾ ਹਲਕਾ ਮੀਂਹ ਪੈਣ ਕਰਕੇ ਮੌਸਮ ਜਿਹੜਾ ਹੈਗਾ ਉਹ ਸੋਹਣਾ ਬਣਿਆ ਹੋਇਆ। ਦੇਖਦੇ ਹਾਂ ਕੀ ਨਿਬੜਦਾ ਬਣਦਾ ਅੱਜ। ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਆਪਾਂ 5 ਕਿਲੋਮੀਟਰ ਅੱਗੇ ਆ ਗਏ ਹਾਂ ਤੇ 5 ਕਿਲੋਮੀਟਰ ਅੱਗੇ ਆ ਕੇ ਆਪਾਂ ਖੜ੍ਹੇ ਹਾਂ ਇਸ ਵਕਤ ਰਿਸ਼ੀਕੇਸ਼ ਹਰਿਦੁਆਰ ਰੋਡ ਦੇ ਉੱਪਰ। ਤੇ ਸਫ਼ਰ ਦਾ ਅੱਜ ਆਪਣਾ ਸੱਤਵਾਂ ਦਿਨ ਹੈ ਤੇ ਸੱਤਵੇਂ ਦਿਨ ਬਹੁਤ ਹੀ ਮਤਲਬ ਮਨ ਨੂੰ ਸਕੂਨ ਹੈ ਵੀ ਭਾਈ ਆਪਾਂ ਹੌਲੀ ਹੌਲੀ ਪੈਡਲ ਮਾਰਦੇ ਆਪਦੀ ਮੰਜ਼ਿਲਾਂ ਨਾਪ ਰਹੇ ਹਾਂ। ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਅੱਗੇ ਵੀ ਸਾਂਝਾ ਕਰਿਓ। ਤੇ ਸਾਹਮਣੇ ਆਪਣੇ ਹੈਗੀ ਰੋਡ ਰਿਸ਼ੀਕੇਸ਼ ਹਰਿਦੁਆਰ। ਜੇ ਇੱਕ ਪਾਸੇ ਚਲੇ ਜਾਓ ਤਾਂ ਹਰਿਦੁਆਰ ਆ ਜਾਂਦਾ ਤੇ ਇੱਕ ਪਾਸੇ ਚਲੇ ਜਾਓ ਤਾਂ ਰਿਸ਼ੀਕੇਸ਼ ਆ ਜਾਂਦਾ। 47 ਕਿਲੋਮੀਟਰ ਹਰਿਦੁਆਰ ਹੈ ਤੇ 35 ਕਿਲੋਮੀਟਰ ਇੱਥੋਂ ਰਿਸ਼ੀਕੇਸ਼ ਹੈ। ਸੰਨ 12 ਕਿਲੋਮੀਟਰ ਦਾ ਹੀ ਹੈ ਪਰ ਰਾਹ ਅਲੱਗ-ਅਲੱਗ ਹੈ। ਆਪਾਂ ਡੋਈਵਾਲਾ ਤੋਂ ਜਿਹੜਾ ਹੈਗਾ ਰਿਸ਼ੀਕੇਸ਼ ਵੱਲ ਨੂੰ ਪਾਟ ਜਾਂਗੇ।
ਸ਼ਹਿਰ ਦੇਹਰਾਦੂਨ ਆ ਜਿਹੜਾ, ਉਹ ਉੱਤਰਾਖੰਡ ਦੀ ਰਾਜਧਾਨੀ ਹੈ ਤੇ ਉੱਤਰਾਖੰਡ ਦੀ ਰਾਜਧਾਨੀ ਹੋਣ ਕਰਕੇ ਇਹ ਬਹੁਤ ਹੀ ਵਸੋਂ ਵਾਲਾ ਸ਼ਹਿਰ ਹੈ ਤੇ ਭੀੜਾ ਵੀ ਅੰਦਰ ਜਾ ਕੇ, ਜਿੱਥੇ ਪਲਟਨ ਬਾਜ਼ਾਰ ਆਪਾਂ ਗਏ ਸੀ, ਤੇ ਸਾਰੇ ਪਾਸਿਓਂ ਪਹਾੜੀਆਂ ਨਾਲ ਘਿਰਿਆ ਹੋਇਆ ਹੈ। ਲੋਅਰ ਹਿਮਾਲਿਆ ਦੀਆਂ ਪਹਾੜੀਆਂ ਇਹਦੇ ਆਸੇ-ਪਾਸੇ ਹੈ ਤੇ ਇਹਨਾਂ ਪਹਾੜੀਆਂ ਦੇ ਵਿੱਚ ਇੱਕ ਥਾਂ ਤੇ ਮਸੂਰੀ ਆਉਂਦਾ ਤੇ ਬਾਕੀ ਸਾਰੇ ਜਿਹੜੇ ਹੈਗੇ ਆ, ਜਿੰਨੇ ਵੀ ਵੱਡੇ ਵੱਡੇ ਟਰੈਕ ਹੈ, ਉਹ ਦੇਹਰਾਦੂਨ ਤੋਂ ਹੀ ਸ਼ੁਰੂ ਹੁੰਦੇ ਆ। ਉੱਤਰਾਖੰਡ ਦੇ ਆਪਾਂ ਜਿੰਨੇ ਵੀ ਟਰੈਕ ਕਹਿ ਦਈਏ, ਉਹ ਸਾਰੇ ਦੇਹਰਾਦੂਨ ਤੋਂ ਹੀ ਸ਼ੁਰੂ ਹੁੰਦੇ, ਜਿਵੇਂ ਕੇਦਾਰਕੰਥਾ ਹੋ ਗਿਆ, ਹਰਕੀਦੂਨ ਹੋ ਗਿਆ ਤੇ ਇੱਕ ਦੋ ਹੋਰ ਨੇ, ਮੇਰੇ ਨਾਂ ਨਹੀਂ ਚੇਤੇ ਆ ਰਹੇ। ਉਹ ਇੱਥੋਂ ਸ਼ੁਰੂ ਹੁੰਦੇ ਆ ਸਾਰੇ ਤੇ ਆਸੇ-ਪਾਸੇ ਜਿਹੜਾ ਹੈਗਾ ਪਹਾੜੀਆਂ ਤੇ ਵਿਚਾਲੇ ਬਣਿਆ ਹੋਇਆ ਦੂਨ, ਦੇਹਰਾਦੂਨ, ਰਾਮ ਰਾਏ ਦੇ ਡੇਰੇ ਕਰਕੇ ਵਸਿਆ ਦੇਹਰਾਦੂਨ। Dehradun to Rishikesh ਜਾਂਦਿਆਂ ਲਗਭਗ ਰਸਤਾ ਜਿਹੜਾ ਹੈਗਾ ਡਾਊਨ ਹਿੱਲ ਹੈ, ਮਤਲਬ ਥੱਲੇ ਨੂੰ ਹੀ ਹੈ, ਕਿਤੇ ਕਿਤੇ ਅਪ ਹਿੱਲ ਪੈਂਦੀ ਹੈ। ਤੇ ਇਧਰਲੇ ਪਾਸੇ ਹੁਣ ਸੰਘਣਾ ਜਿਹੜਾ ਹੈਗਾ ਜੰਗਲ ਹੈ, ਸਾਰੇ ਹੀ ਆਪਾਂ ਜੰਗਲੀ ਏਰੀਏ 'ਚ ਹੀ ਫਿਰ ਰਹੇ ਹਾਂ। ਤੇ ਦੇਹਰਾਦੂਨ ਵੀ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਪੁਰਾਣੇ ਸਮੇਂ 'ਚ ਜੰਗਲ ਨੂੰ ਸਾਫ਼ ਕਰਕੇ ਹੀ ਆਬਾਦ ਹੋਇਆ ਹੈਗਾ। ਰਿਸ਼ੀਕੇਸ਼ ਦਾ ਆਮ ਹੀ ਆਪਾਂ ਸੁਣਿਆ ਵੀ ਗੰਗਾ ਨਦੀ ਦੇ ਕਿਨਾਰੇ ਕਿਨਾਰੇ ਜਿਹੜੀ ਪਰਲੇ ਪਾਸੇ ਵਾਲੀ ਰੋਡ ਹੈ, ਉੱਥੇ ਹਾਥੀ ਵਗੈਰਾ ਆਮ ਮਿਲ ਜਾਂਦੇ ਆ। ਸੋ ਸਾਹਮਣੇ ਵੀ ਦੇਖੋਗੇ ਤੁਸੀਂ, ਉਹ ਵੀ ਦਰਖਤਾਂ ਨਾਲ ਭਰਿਆ ਹੋਇਆ, ਇੱਕ ਜੰਗਲ ਦਾ ਰੂਪ ਧਾਰਨ ਕੀਤਾ ਹੋਇਆ ਇਲਾਕੇ ਨੇ। ਇਹ ਵੀ ਜੰਗਲ ਦੇ ਇਲਾਕੇ 'ਚ ਆਪਾਂ ਘੁੰਮ ਰਹੇ ਹਾਂ ਉੱਚੇ ਉੱਚੇ ਦਰਖਤਾਂ ਦੇ ਨਾਲ। ਰਿਸ਼ੀਕੇਸ਼ ਇੱਥੋਂ ਰਹਿ ਗਿਆ ਹੈਗਾ 38-39 ਕਿਲੋਮੀਟਰ। ਕਦੇ 35 ਦਾ ਬੋਰਡ ਆ ਜਾਂਦਾ, ਕਦੇ 38-39 ਦਾ ਆ ਜਾਂਦਾ, ਪਰ 40-42 ਕਿਲੋਮੀਟਰ ਤਾਂ ਆਪਾਂ ਦੇਹਰਾਦੂਨ ਤੋਂ ਕਰਾਂਗੇ ਹੀ ਕਰਾਂਗੇ ਮੈਨੂੰ ਲੱਗਦਾ। ਆਪਾਂ ਹੁਣ ਬਿਲਕੁਲ ਜਿਹੜਾ ਹੈਗਾ ਸੰਘਣੇ ਜੰਗਲ ਦੇ ਵਿੱਚ ਦੀ ਲੰਘ ਰਹੇ ਹਾਂ ਤੇ ਹੈ ਲਾਚੀ ਵਾਲਾ ਰੇਂਜ, ਜਿਹਨੂੰ ਲਾਚੀ ਵਾਲਾ ਵਾਈਲਡ ਲਾਈਫ ਰੇਂਜ ਕਿ ਦੂਜੀ ਪਹਾੜੀ ਰੇਂਜ, ਲਾਚੀ ਰੇਂਜ ਹੈ ਜੀ ਇਹ ਕਹਿੰਦੇ।
ਲਾਚੀ ਵਾਲਾ ਰੇਂਜ ਹੈ। ਲਾਚੀ ਵਾਲਾ ਰੇਂਜ, ਸਿੱਧਾ ਰੇਂਜ, ਵਾਈਡ ਰੇਂਜ ਹੋਊਗੀ।
ਤੇ ਪਿੱਛੇ ਟੋਲ ਪਲਾਜ਼ਾ ਸੀਗਾ ਇੱਕ, ਤੇ ਟੋਲ ਪਲਾਜ਼ਾ ਤੋਂ ਅੱਗੇ ਆਪਾਂ ਜਾਣਾ ਹੈਗਾ ਇੱਧਰ ਨੂੰ। ਇੱਧਰ ਵੀ ਦਰਖਤ ਤੇ ਸੰਘਣਾ ਜੰਗਲ ਤੇ ਇੱਧਰ ਵੀ ਦਰਖਤ ਤੇ ਸੰਘਣਾ। ਡਾਊਨ ਹਿੱਲ ਹੈ, ਡਾਊਨ ਹਿੱਲ ਕਰਕੇ ਸਾਈਕਲ ਜਿਹੜਾ ਹੈਗਾ ਚਲਾਉਣਾ ਨਹੀਂ ਪੈ ਰਿਹਾ, ਆਪੇ ਰੁੜ ਰਿਹਾ। ਤੇ ਰਿਸ਼ੀਕੇਸ਼ ਇੱਥੇ ਫੇਰ 37 ਕਿਲੋਮੀਟਰ ਲਿਖਿਆ ਹੋਇਆ ਬਾਈ ਯਾਰ।
ਆਹ ਵੇਖੋ ਯਾਰ, ਮੈਂ ਤੁਹਾਨੂੰ ਦੱਸਦਾ ਕੀ ਚੱਕਰ ਹੈ।
ਕੀ ਚੱਕਰ ਹੈ?
ਦੋ ਉਹ ਥੱਲੇ ਜਾ, ਆ ਵੇਖੋ, ਦੋ ਹਾਈਵੇ ਨਹੀਂ, ਆਪਾਂ ਨੂੰ ਇੱਥੋਂ ਮੁੜਨਾ, ਆ ਨਹੀਂ ਜਾਣਾ ਆਪਾਂ।
ਦੋ ਹਾਈਵੇ ਹੈ। ਆਪਾਂ ਨੂੰ 22 ਕਿਲੋਮੀਟਰ ਦਿਖਾਉਂਦਾ ਹੈ। ਠੀਕ ਹੈ, ਪਰੇ ਨਹੀਂ ਜਾਣਾ ਆਪਾਂ। ਹਾਂ ਠੀਕ ਹੈ, ਬਸ ਬਸ ਠੀਕ ਹੈ।
ਹਾਂ, ਮਜ਼ਰੀ ਕਰਾਂਟ ਇੱਧਰ ਨਹੀਂ ਜਾਣਾ ਆਪਾਂ, ਆਪਾਂ ਜਾਣਾ ਇਹ ਰਾਣੀ ਪੋਖਰੀ ਹੋ ਕੇ ਆਪਣਾ 22 ਰਹਿ ਗਿਆ।
ਆਪਣੇ ਕੋਲ 22 ਕਿਲੋਮੀਟਰ ਰਹਿ ਗਿਆ ਹੁਣ। 22 ਕਿਲੋਮੀਟਰ ਰਹਿ ਗਿਆ, ਬਸ 22 ਰਹਿ ਗਿਆ। ਇਹਦਾ ਮਤਲਬ ਜੇ ਡਾਊਨ ਹਿੱਲ ਹੀ ਆ ਗਈ ਤਾਂ ਫਿਰ ਤਾਂ ਘੰਟੇ 'ਚ ਪਹੁੰਚ ਜਾਂਗੇ।
ਤੇ ਜਿੱਦਾਂ ਉਹਨੇ ਲਾਏ ਕਿਵੇਂ ਕਿਤੇ ਪਲੇਨ ਤੇ ਫਿਰਦੇ ਆ, ਆਊਗੀ। ਆ ਵੇਖੋ, ਆ ਆ ਆ ਪਿੰਨ, ਫਿਰ ਉਸ ਤੋਂ ਬਾਅਦ ਡਾਊਨ ਲੈ ਲਈ ਥੋੜੀ ਜਿਹੀ ਹੈ, 2-3 ਕਿਲੋਮੀਟਰ ਹੈ।
ਆਊਗੀ ਆਪਲ ਇੱਥੇ ਹੀ ਆਊਗੀ ਨੇੜੇ ਜਾ ਕੇ, ਅਜੇ ਪਿੱਛੇ ਆਈ ਜਿਵੇਂ। ਹਾਂ,
ਐ ਉੱਡਦਾ ਕੈਸ਼।
ਸਵੇਰੇ ਸਵੇਰੇ ਰੋਗੜਾ ਲੱਭਿਆ, ਰੋਗੜਾ ਕਹਿੰਦੇ। ਸਵੇਰੇ ਸਵੇਰੇ ਮਾਇਆ ਲੱਭੀ ਮਾਇਆ। ਤੇ ਲੱਛੀ ਵਾਲਾ ਦੀ ਜਿਹੜੀ ਫੋਰੈਸਟ ਰੇਂਜ ਹੈ, ਉਹ ਲੰਘ ਕੇ ਆਪਾਂ ਇੱਕ ਸੋਹਣੀ ਘਾਟੀ ਦੇਖ ਰਹੇ ਹਾਂ। ਉਹ ਸਾਹਮਣੇ ਆਬਾਦੀ ਤੇ ਆਬਾਦੀ ਦੇ ਨਾਲ ਚੱਲਦਾ ਹੋਇਆ ਆਹ ਕ੍ਰੈਸ਼ਰ ਦਾ ਕੰਮ ਤੇ ਨਾਲ ਇਹ ਕਣਕ ਖੜੀ ਹੈ ਤੇ ਫੇਰ ਡਾਊਨ ਹਿੱਲ ਹੈ। ਤੇ ਇਸ ਤੋਂ ਗਾਂਹ ਆਪਾਂ ਜਿਹੜਾ ਹੈਗਾ ਡੋਈ ਵਾਲਾ ਜਿਹੜਾ ਇਹਨਾਂ ਦਾ ਏਅਰਪੋਰਟ ਹੈ ਦੇਹਰਾਦੂਨ ਦਾ, ਉਹਨੂੰ ਕ੍ਰਾਸ ਕਰਕੇ ਰਿਸ਼ੀਕੇਸ਼ ਦੇ ਨੇੜੇ ਲੱਗ ਜਾਂਗੇ। ਰਿਸ਼ੀਕੇਸ਼ ਸਾਨੂੰ ਇੱਥੋਂ 20 ਕਿਲੋਮੀਟਰ ਦਿਖਾ ਰਿਹਾ। ਬੜੇ ਹਲਕੇ ਹਲਕੇ ਤਰੀਕੇ ਨਾਲ ਹੌਲੀ ਹੌਲੀ ਅਸੀਂ ਜਿਹੜਾ ਹੈਗਾ ਰਿਸ਼ੀਕੇਸ਼ ਦਾ ਸਫ਼ਰ ਨਿਬੇੜ ਰਹੇ ਹਾਂ। ਕੌਫੀ ਪੀਣ ਦੀ ਇੱਛਾ ਜਾਗ ਰਹੀ ਤੁਹਾਡੀ?
ਵੀਰ ਜੀ, ਕੌਫੀ ਪੀ ਲਈਏ ਤਾਂ ਐ ਦਿਲ ਜਿਹਾ ਕਰੀ ਜਾਂਦਾ, ਉਹ ਕੋਈ ਦਿੱਕਤ ਨਹੀਂ ਗੀ, ਪਰ ਬਸ ਲੱਗੀ ਜਾਂਦਾ ਵੀ ਕੌਫੀ ਜ਼ਰੂਰੀ ਹੋ ਗਈ ਜ਼ਿੰਦਗੀ 'ਚ ਹੁਣ।
ਆਹ ਮਾਇਆ ਚੱਕੋ ਪਹਿਲਾਂ,
ਉਹ ਜਿੰਨੇ ਦੇਰ ਨੱਚੇਗਾ ਮੈਂ ਬਾਹਰ ਜਾਊਂਗਾ ਨੋਟ ਤੇਰੇ ਖੁੱਲ ਗਿਆ ਦਿਮਾਗ।
ਦਿਖਾਇਓ ਮੜੀ ਮਾਇਆ। ਚੈੱਕ। ਮਨੋਰੰਜਨ ਬੈਂਕ ਦੇ ਸੀ ਬਾਈ ਇਹ, ਐ ਨਾ ਸਮਝ ਲਓ ਵੀ ਪੈਸੇ ਸਿੱਟੀ ਜਾਂਦੇ ਹੋ।
ਜਿੰਨੀ ਦੇਰ ਨੱਚੇਗਾ ਮੈਂ ਜਾਊਂਗਾ ਨੋਟ ਤੇਰੇ, ਖੁੱਲ ਗਿਆ ਦਿਮਾਗ।
ਜਵਾਕਾਂ ਵਾਲੇ ਆ ਇਹ। ਲੱਛੇ ਉਹ ਕੀ ਹੈ, ਲਛੇਸ਼ਵਰ,
ਲਛੇਸ਼ਵਰ।
ਹਾਂ ਲਛੇਸ਼ਵਰ ਮੰਦਰ। ਚਲੋ ਜੀ, ਦੇਹਰਾਦੂਨ ਦੇ ਕੋਲੇ ਰਿਸ਼ੀਕੇਸ਼ ਨੂੰ ਜਾਂਦੇ ਆ ਤਾਂ ਦੋ ਨਦੀਆਂ ਆਉਂਦੀਆਂ। ਇੱਕ ਬਿਲਕੁਲ ਦੇਹਰਾਦੂਨ ਦੇ ਕੋਲੇ ਉਹ ਰਿਸਪਾਨਾ ਨਦੀ ਹੈ ਤੇ ਆਹ ਜਿਹੜੀ ਨਦੀ ਤੁਸੀਂ ਦੇਖ ਰਹੇ ਹੋ ਇਹ ਹੈਗੀ ਹੈ ਸਾਂਗ ਨਦੀ। ਹੁਣ ਇਹ ਸੁੱਕੀ ਹੋਈ ਆ, ਪਾਣੀ ਇਹਦੇ 'ਚ ਹੈ ਨਹੀਂਗਾ, ਪਰ ਜਦੋਂ ਬਰਸਾਤ ਦੇ ਵਿੱਚ ਪਹਾੜਾਂ ਦੇ ਉੱਪਰ ਮੀਂਹ ਪੈਂਦਾ, ਬਰਫ਼ ਪਿਘਲਦੀ ਹੈ, ਤਾਂ ਇਹ ਪੂਰਾ ਆਪਦਾ ਪਾਣੀ ਦਾ ਰੂਪ ਧਾਰਨ ਕਰ ਲੈਂਦੀ ਹੈ। ਵੈਸੇ ਵੀ ਆਪਾਂ ਗੱਲ ਕਰੀਏ ਤਾਂ ਜਲ ਸਰੋਤ ਜਿਹੜੇ ਹੈਗੇ ਆ ਹੁਣ ਉਹ ਘਟਦੇ ਜਾ ਰਹੇ ਆ, ਕਿਉਂਕਿ ਗਲੇਸ਼ੀਅਰ ਪਿਘਲ ਰਹੇ ਆ, ਬਰਫ਼ ਘੱਟ ਪੈ ਰਹੀ ਹੈ ਤੇ ਜਿਹੜੀ ਆਪਣਾ ਕਹਿ ਦਈਏ ਵੀ ਗਲੋਬਲ ਵਾਰਮਿੰਗ ਕਰਕੇ ਸਾਰਾ ਹੀ ਮੌਸਮ ਹਿੱਲਿਆ ਪਿਆ। ਸੋ ਕਿਤੇ ਅੱਜ ਤੋਂ 50-60 ਸਾਲ ਪਹਿਲਾਂ ਇਹ ਨਦੀ ਆਪਣੇ ਪੂਰੇ ਜੋਬਨ ਤੇ ਹੋਊਗੀ, ਵਹਿੰਦੀ ਹੋਊਗੀ। ਧਾਰ ਜਾ ਕੇ ਇਹ ਗੰਗਾ ਦੇ ਵਿੱਚ ਰਲ ਜਾਂਦੀ ਹੈ ਇਹਦੀ, ਰਿਸਪਾਨਾ ਦੀ, ਇਹਦੀ, ਤੇ ਅੱਗੇ ਚੰਦਰਭਾਗਾ ਆਊਗੀ, ਉਹਦੀ ਵੀ ਜਿਹੜੀ ਧਾਰ ਆ ਉਹ ਗੰਗਾ 'ਚ ਰਲਦੀ ਹੈ ਜਾ ਕੇ। ਇਹ ਨਿਕਲਦੀਆਂ ਇੱਥੋਂ ਕਿਤੋਂ ਹੀ ਹੈ, ਉੱਤਰਾਖੰਡ ਦੀਆਂ ਇਹਨਾਂ ਪਹਾੜੀਆਂ ਤੋਂ, ਤੇ ਨਿਕਲ ਕੇ ਇਹ ਗੰਗਾ ਦੇ ਵਿੱਚ ਹੀ ਰਲ ਜਾਂਦੀ। ਗੰਗਾ ਦੀਆਂ ਸਹਾਇਕ ਨਦੀਆਂ ਸਾਰੀਆਂ ਇਹ।
ਕਾਲੇ ਨਾਲ ਮੰਨਦਾ ਸੀ ਮੈਂ ਤਾਂ।
ਅਲਟਰਾਟੈਕ ਦਾ ਛੋਟਾ ਜਿਹਾ ਸੀਮੈਂਟ ਕਾਰਖਾਨਾ, ਬੱਜਰੀ ਨੂੰ ਕ੍ਰੈਸ਼ਰ ਬਣਾ ਕੇ ਤੇ ਵਿੱਚ ਕੋਈ ਹੋਰ ਪਾ ਕੇ, ਜਾਂ ਤਾਂ ਕੋਲੇ ਦੀ ਜਾਂ ਹੋਰ ਪਾ ਕੇ ਸੀਮੈਂਟ ਬਣਦਾ। ਸਾਹਮਣੇ ਲੱਗਿਆ ਬੋਰਡ ਦੱਸਦਾ ਵੀ ਦੇਹਰਾਦੂਨ ਏਅਰਪੋਰਟ 7, ਰਿਸ਼ੀਕੇਸ਼ 25 ਤੇ ਹਰਿਦੁਆਰ 35। ਜੇ ਸੱਜੇ ਪਾਸੇ ਚਲੇ ਜਾਓਗੇ ਤਾਂ ਹਰਿਦੁਆਰ ਵੱਲ ਨੂੰ ਚਲੇ ਜਾਓਗੇ ਤੇ ਜੇ ਖੱਬੇ ਪਾਸੇ ਵਾਲੀ ਸੜਕ ਲਾਓਗੇ ਤਾਂ ਰਿਸ਼ੀਕੇਸ਼ ਪਹੁੰਚਦੇ ਹੋ। ਸੋ ਰਿਸ਼ੀਕੇਸ਼ ਵੱਲ ਨੂੰ ਆਪਾਂ ਚਾਲੇ ਪਾਤੇ ਹੈ। ਇੱਥੋਂ ਆਪਾਂ ਸਾਈਡ ਤੇ ਲਵਾਂਗੇ ਤੇ ਡੋਈ ਵਾਲਾ ਪਿੰਡ ਸੱਜੇ ਪਾਸੇ ਹੈ ਤੇ ਡੋਈ ਵਾਲਾ ਦੀ ਜਗ੍ਹਾ ਤੇ ਬਣਿਆ ਏਅਰਪੋਰਟ, ਦੇਹਰਾਦੂਨ ਦਾ ਏਅਰਪੋਰਟ DED, ਉਹ ਖੱਬੇ ਪਾਸੇ ਹੈ।
ਗੈਰਸੈਨ 260, ਦਿੱਲੀ 234, ਹਰਿਦੁਆਰ 35 ਤੇ ਰਿਸ਼ੀਕੇਸ਼ 25। ਹਜੇ ਵੀ ਪਤੰਦਰ 25 ਵਿਖਾਈ ਜਾਂਦੇ ਆ, 20 ਕਿਲੋਮੀਟਰ ਆ ਗਏ ਆ। ਚਲੋ ਜੀ, ਹਰਿਦੁਆਰ, ਅੰਬਾਲਾ, ਦੇਹਰਾਦੂਨ ਰੋਡ ਆਪਾਂ ਛੱਡਤਾ ਜੀ। ਹੁਣ ਆਪਾਂ ਪੈ ਗਏ ਆ ਰਿਸ਼ੀਕੇਸ਼ ਦੇ ਰਾਹ ਤੇ। ਬਣੀਆਂ ਵਾਲਾ ਦੇ ਕੋਲੇ ਖੜੇ ਆ ਆਪਾਂ, ਹਰਿਦੁਆਰ ਬਾਈਪਾਸ, ਚਾਰ ਧਾਮ ਯਾਤਰਾ ਮਾਰਗ, ਰਿਸ਼ੀਕੇਸ਼, ਤਪੋਵਨ, ਸ਼੍ਰੀਨਗਰ, ਕੇਦਾਰਨਾਥ, ਗੰਗੋਤਰੀ, ਯਮਨੋਤਰੀ ਤੇ ਸਾਹਮਣੇ ਹੈ ਜੀ ਰਿਸ਼ੀਕੇਸ਼ ਦਾ ਰਾਹ। ਇਧਰੋਂ ਆਪਾਂ ਆਏ ਆ ਉਹ ਹਾਈਵੇ ਦੇ ਉੱਤੋਂ, ਜਿਹੜਾ ਹਾਈਵੇ ਸਾਹਮਣੇ ਦਿਖਾਈ ਦਿੰਦਾ ਹੈ। ਬਸ ਬਸ। ਜੀ ਕਿਵੇਂ ਹੋ? ਹਾਂ ਯਾਰ, ਖਾਣ ਨੂੰ ਕੁਛ ਹੈ ਨਹੀਂ ਯਾਰ, ਬਿਸਕੁਟ ਬੁਸਕੁਟ ਨਹੀਂ? ਖਰੀਦਦਾਰੀ ਨਾ ਕਰਨੀ ਪੈ ਜੇ ਇਹਦੇ ਵਾਸਤੇ। ਚੱਲ ਇਹ ਲੱਭ ਲੂ ਆਪੇ ਵਿਚਾਰਾ। ਦੇਹਰਾਦੂਨ ਦਾ state airport Jolly Grant airport. Rishikesh ਇੱਕ ਤਪਸਥਲੀ, ਦੇਵ ਭੂਮੀ, ਕੇਦਾਰਨਾਥ, ਬਦਰੀਨਾਥ ਤੇ ਸ਼੍ਰੀ ਹੇਮਕੁੰਟ ਸਾਹਿਬ, ਇਹ ਸਾਰਿਆਂ ਦੇ ਬੋਰਡ ਇੱਧਰ ਲੱਗੇ ਹੋਏ ਆ, ਕਿਉਂਕਿ ਸਾਰੀ ਯਾਤਰਾ ਜਿਹੜੀ ਹੈਗੀ ਆ ਉਹ ਰਿਸ਼ੀਕੇਸ਼ ਤੋਂ ਸ਼ੁਰੂ ਹੁੰਦੀ ਹੈ। ਰਿਸ਼ੀਕੇਸ਼ 16 ਰਹਿ ਗਿਆ ਇੱਥੋਂ ਤੇ ਜੌਲੀ ਗ੍ਰਾਂਟ ਜਿਹੜਾ ਹੈਗਾ ਇੱਧਰਲੇ ਪਾਸੇ ਹੈ ਏਅਰਪੋਰਟ ਦੇਹਰਾਦੂਨ ਦਾ, ਜੇ ਕਹਿੰਦੇ ਡੋਮੈਸਟਿਕ ਏਅਰਪੋਰਟ ਕਹਿ ਸਕਦੇ ਹਾਂ ਆਪਾਂ। ਜਗ੍ਹਾ ਦਾ ਨਾਮ ਹੈ ਰਾਣੀ ਪੋਖਰੀ ਤੇ ਇੱਥੋਂ ਜਿਹੜਾ ਹੈਗਾ ਰਿਸ਼ੀਕੇਸ਼ ਰਹਿ ਗਿਆ 14-15 ਕਿਲੋਮੀਟਰ। ਤੇ ਪਿੱਛੇ ਜਿਹੜਾ ਮੇਰੇ ਇੱਕ ਪੁਲ ਹੈ ਉਹ ਰਾਣੀ ਪੋਖਰੀ ਨਦੀ ਦੇ ਉੱਪਰ ਬਣਿਆ ਹੋਇਆ। ਰਾਣੀ ਪੋਖਰੀ ਇਹ ਵੀ ਸੁੱਕੀ ਪਈ ਹੈ, ਰਾਣੀ ਪੋਖਰੀ ਬ੍ਰਾਂਚ ਕਹਿੰਦੇ ਇਹਨੂੰ, ਇਹ ਵੀ ਸੁੱਕੀ ਪਈ ਹੈ। ਜਿਹੜੀ ਪੁਰਾਣੀ ਸੜਕ ਹੈ ਇਹ ਪਹਿਲਾਂ ਇਹਦੇ ਵਿੱਚ ਦੀ ਪੁਲ ਬਣਿਆ ਹੋਇਆ ਸੀ, ਉਹ ਹੁਣ ਖਤਮ ਕਰਤਾ ਇਹਨਾਂ ਨੇ ਤੇ ਨਵਾਂ ਪੁਲ ਬਣਾਤਾ ਹੈਗਾ। ਰਾਣੀ ਪੋਖਰੀ, ਸਾਂਗ, ਰਿਸਪਾਨਾ ਤੇ ਉਹਦੇ ਬਾਅਦ ਚੰਦਰਭਾਗਾ ਤੇ ਗੰਗਾ ਨਦੀਆਂ ਦੇ ਇਹਨਾਂ ਇਲਾਕਿਆਂ ਦੇ ਵਿੱਚ ਆਪਾਂ ਘੁੰਮ ਰਹੇ ਹਾਂ। ਤੇ ਸਭ ਤੋਂ ਮਸ਼ਹੂਰ ਜਗ੍ਹਾ ਰਿਸ਼ੀਕੇਸ਼, ਤੇ ਉੱਥੇ ਆਪਾਂ ਪਹੁੰਚਾਂਗੇ ਅੱਜ। ਯੋਗਾ, ਮੈਡੀਟੇਸ਼ਨ ਤੇ ਟੂਰਿਸਟ ਦਾ ਵੱਡਾ ਸੰਗਮ ਹੈ। ਤੇ ਸਾਈਕਲ ਆਪਾਂ ਇੱਥੇ ਖੜਾਤੇ ਆ ਤੇ ਪੰਪ ਤੇ ਲਘੂ ਸ਼ੰਕਾ ਜਿਹੜੀ ਹੈਗੀ ਉਹ ਨਿਵਰਤ ਕਰਨ ਆਏ ਆ।
ਸਮਾਂ 9:53 ਤੇ ਰਿਸ਼ੀਕੇਸ਼ ਰਹਿ ਗਿਆ ਇੱਥੋਂ 12 ਕਿਲੋਮੀਟਰ। ਲਗਭਗ 2 ਘੰਟੇ ਆਪਾਂ ਸਾਈਕਲ ਚਲਾਇਆ ਹੈ ਤੇ ਵੀ ਦੀ 1.5-2 ਘੰਟਾ ਆਪਾਂ ਰੁਕੇ ਹਾਂ। ਤੇ ਸਾਹਮਣੇ ਜਿਹੜੀਆਂ ਪਹਾੜੀਆਂ ਉਹ ਰਿਸ਼ੀਕੇਸ਼ ਦੀਆਂ ਦਿਖਾਈ ਦੇਣ ਲੱਗ ਗਈਆਂ। ਕਿਤੇ ਡਾਊਨ ਹਿੱਲ ਆਉਂਦੀ ਹੈ ਤੇ ਕਿਤੇ ਅਪ ਹਿੱਲ ਆਉਂਦੀ ਹੈ, ਮਤਲਬ ਕਿਤੇ ਐਲੀਵੇਸ਼ਨ ਵੱਧਦਾ ਹੈ ਤੇ ਕਿਤੇ ਐਲੀਵੇਸ਼ਨ ਘਟਦਾ ਹੈ। ਤੇ ਕਣਕ ਹਜੇ ਇਹ ਵੀਰ ਕੱਟਣ ਨਹੀਂ ਲੱਗੇ, ਉਵੇਂ ਹੀ ਖੜੀ ਹੈ। ਕਿਆ ਬਾਤ! ਬਸ ਹੁਣ ਭਜਨ ਸ਼ੁਰੂ ਹੋ ਜਾਣਗੇ ਇਹ ਤੋਂ ਬਾਅਦ। ਹਲਕੀਆਂ ਹਲਕੀਆਂ ਪਹਾੜੀਆਂ, 4 ਲੇਨ ਉੱਤੇ ਦੌੜਦਾ ਆਪਣਾ ਸਾਈਕਲ। ਜੰਗਲ ਦੇ ਏਰੀਆ 'ਚ ਖੜੇ ਆਪਾਂ, ਥਾਂ ਥਾਂ ਤੇ ਬੋਰਡ ਲਾਏ ਵੇ ਉਹਨਾਂ ਨੇ ਵੀ ਭਾਈ ਨਾ ਤਾਂ ਵਹੀਕਲ ਤੋਂ ਉਤਰੋ ਤੇ ਨਾ ਹੀ ਇੱਥੇ ਰੁਕੋ। ਸ਼ਾਮ ਦੇ ਟਾਈਮ ਵੈਸੇ ਜ਼ਿਆਦਾ ਹਾਥੀਆਂ ਦਾ ਆਉਣਾ ਜਾਣਾ ਹੁੰਦਾ ਹੈ, ਦਿਨੇ ਦਾ ਵਿਚਾਰੇ ਉਹ ਆਵਾਜਾਈ ਦੇ ਹਾਰਨ ਤੋਂ ਡਰਦੇ ਜੰਗਲ 'ਚ ਹੀ ਰਹਿੰਦੇ ਆ। ਤੇ ਨਾ ਹੀ ਕਹਿੰਦੇ ਵੀ ਇੱਥੇ ਕੋਈ ਅੱਗ ਬਾਲਣ ਦੀ ਆਗਿਆ ਹੈਗੀ ਹੈ ਤੁਹਾਨੂੰ। ਸੋ ਇੱਕ ਤਿੱਖੀ ਚੜ੍ਹਾਈ ਦੀ ਝੁੱਟੀ ਮਾਰੀ ਹੈ ਅੱਧਾ ਕਿਲੋਮੀਟਰ ਦੀ, ਤੇ ਉਹ ਮਾਰ ਕੇ ਆਪਾਂ ਇੱਕ ਪੱਧਰੇ ਥਾਂ 'ਤੇ ਖੜ੍ਹੇ ਹਾਂ। ਤੇ ਪਹਾੜੀ ਏਰੀਏ ਦੇ ਵਿੱਚ ਤੇਜ਼ ਸਾਧਨ ਚਲਾਉਣ ਦਾ ਨਤੀਜਾ ਵੀ ਤੁਹਾਡੇ ਸਾਹਮਣੇ ਹੈ। ਵਾਹ, ਕਿਆ ਫੁੱਲਾਂ ਵਾਲੀ ਕਾਰ ਜਾਂਦੀ ਹੈ ਭਾਈ। ਤੇ ਸੋਹਣਾ ਇਲਾਕਾ ਆ ਗਿਆ ਰਿਸ਼ੀਕੇਸ਼ ਦਾ। ਇੱਥੇ ਖੜ੍ਹ ਕੇ ਦਮ ਲੈਣ ਲਈ, ਪਾਣੀ ਪੂਣੀ ਪੀਂਦੇ ਆ, ਫੋਟੋ ਫੋਟੋ ਕਰਦੇ ਆ ਤੇ ਅੱਗੇ ਚੱਲਦੇ ਆ।
ਰਿਸ਼ੀਕੇਸ਼ ਦੇ ਨਾਲ ਲੱਗਦਾ ਇੱਕ ਸੰਗਲਾ ਜੰਗਲ, ਜਿਹਨੂੰ ਆਪਾਂ ਹੁਣੀ ਪਾਰ ਕੀਤਾ ਤੇ ਹੁਣ ਇਹਦਾ ਅਖੀਰਲਾ ਹਿੱਸਾ ਜਿਹਾ ਬਚ ਗਿਆ ਜਿਹੜਾ ਰਿਸ਼ੀਕੇਸ਼ ਦੇ ਨਾਲ ਲੱਗ ਜਾਂਦਾ। ਰਿਸ਼ੀਕੇਸ਼ ਤੋਂ 4 ਕਿਲੋਮੀਟਰ ਰਹਿ ਗਿਆ ਤੇ ਸੜਕ ਦਾ ਐਲੀਵੇਸ਼ਨ ਆ ਉਹ ਬਿਲਕੁਲ ਖਤਮ ਹੋ ਗਿਆ, ਪੱਧਰੀ ਆ ਜਾਂਦੀ ਹੈ, ਕਿਤੇ ਡਾਊਨ ਹਿੱਲ ਆ ਜਾਂਦੀ ਹੈ ਤੇ ਸਾਈਕਲ ਸਾਡੇ ਅੱਜ ਆਰਾਮ ਨਾਲ ਭੱਜ ਰਹੇ ਆ। ਮਤਲਬ ਸ਼ਾਨਦਾਰ ਸਫ਼ਰ ਰਿਹਾ। ਜੰਗਲ ਦਾ ਜਿਹੜਾ ਸਫ਼ਰ ਸੀ ਉਹਦਾ ਇੰਨਾ ਸੋਹਣਾ ਸੀਗਾ ਵੀ ਦੋਨੇ ਪਾਸੇ ਜਿਹੜਾ ਸੀਗਾ ਉਹ ਦਰਖਤ ਹੀ ਦਰਖਤ ਹਰੇ ਭਰੇ, ਤੇ ਭਾਵੇਂ ਕਾਰਾਂ ਬੱਸਾਂ ਭੱਜ ਰਹੀਆਂ ਸੀ ਪਰ ਸਾਨੂੰ ਸਾਈਕਲ ਚਲਾਉਣ ਦੇ ਵਿੱਚ ਬਹੁਤ ਮਜ਼ਾ ਆ ਰਿਹਾ ਸੀਗਾ। ਉੱਚੇ ਉੱਚੇ ਦਰਖਤ ਤੇ ਨਾਲ ਇੱਧਰ ਵਹਿੰਦੀ ਚੰਦਰਭਾਗਾ। ਚੰਦਰਭਾਗਾ ਦਾ ਛੋਟਾ ਜਿਹਾ ਵਹਾਅ ਹੈ ਤੇ ਉਹ ਗਾਂਹ ਜਾ ਕੇ ਗੰਗਾ 'ਚ ਰਲ ਜਾਂਦਾ ਹੈ। ਸੋ ਅੱਜ ਦਾ ਅਸੀਂ 37 38 ਕਿਲੋਮੀਟਰ ਦਾ ਜਿਹੜਾ ਸਫ਼ਰ ਆ ਉਹ 4 ਘੰਟਿਆਂ ਦੇ ਵਿੱਚ ਕੰਪਲੀਟ ਕਰ ਲਾਂਗੇ। 2 ਘੰਟੇ ਸਾਈਕਲ ਚਲਾਇਆ ਤੇ 2 ਘੰਟੇ ਅਸੀਂ ਵਿੱਚ ਦੀ ਰੁਕੇ ਹਾਂ। ਸ਼ਹਿਰ ਰਿਸ਼ੀਕੇਸ਼ ਤੇ ਰਿਸ਼ੀਕੇਸ਼ ਦਾ ਨਟਰਾਜ ਚੌਂਕ, ਭੀੜ ਭੜੱਕੇ ਵਾਲਾ ਚੌਂਕ। ਇਧਰੋਂ ਦੇਹਰਾਦੂਨ ਤੇ ਸਾਹਮਣੇ ਆਪਾਂ ਜਾਣਾ ਹੈਗਾ ਨਿਰਮਲ ਆਸ਼ਰਮ। ਸਿੱਧਾ ਜਾਣਾ ਬਾਬਾ ਜੀ, ਠੀਕ ਹੈ।
ਮਗਰ ਬੰਦਾ ਟੱਕਰ ਗਿਆ ਸੀ ਇੱਕ ਮੈਨੂੰ।
ਕੀ ਆਦਾ ਸੀ?
ਜਰਮਨੀ ਦਾ ਸੀ ਸਾਈਕਲ ਤੇ ਘੁੰਮੀ ਜਾਂਦਾ।
ਹਾਂ, ਉਹ ਜਰਮਨ ਦਾ,
ਹਾਂ, ਉਹ ਰੁਕ ਗਿਆ ਸੀ ਦੇਖ ਕੇ ਮੈਨੂੰ, ਫਿਰ ਮੈਂ ਵੀ ਰੁਕ ਗਿਆ।
ਠੀਕ ਹੈ,
ਗੱਲਬਾਤ ਕੀਤੀ, ਕਹਿੰਦਾ ਪੰਜਾਬ ਜਾਣਾ ਮੈਂ। ਮੈਂ ਕਿਹਾ ਫਿਰ ਇੱਥੋਂ ਦੇਹਰਾਦੂਨ ਜਾ, ਫਿਰ ਦੇਖੀ ਅੱਗੇ ਜਾ ਕੇ ਪੁੱਛ ਕੇ ਦੱਸ ਦੇਣਗੇ ਤੈਨੂੰ।
ਵਧੀਆ ਗੱਲ ਹੈ। 40-45 ਡਿਗਰੀ ਟੈਂਪਰੇਚਰ ਹੈਗਾ
ਆਪੇ ਹਨੇਰੀ ਆਊਗੀ ਜਦੋਂ ਵਾਪਸ ਆ ਜਾਊ ਵਿਚਾਰਾ।
ਤੇ ਇੱਥੇ 2 ਕਿਲੋਮੀਟਰ ਰਹਿ ਗਿਆ ਆਪਣਾ ਨਿਰਮਲ ਆਸ਼ਰਮ। ਤੇ ਚੱਲੀਏ ਬਾਈ
ਹਾਂਜੀ, ਚਾਰ ਵਾਰ
ਨਿਰਮਲ ਆਸ਼ਰਮ। ਤੇ ਤਕਰੀਬਨ 3 ਵਾਰੀ ਮੈਂ ਇੱਥੇ ਪਹਿਲਾਂ ਆਇਆ ਸੀਗਾ ਤੇ ਰਿਹਾਇਸ਼ ਮਿਲ ਗਈ ਸੀ, ਪਰ ਹੁਣ ਬਾਬਿਆਂ ਕੋਲੇ ਕਹਿੰਦੇ ਰਿਹਾਇਸ਼ ਹੈ ਨਹੀਂ ਗੀ। ਸੋ ਉਹਨਾਂ ਨੇ ਬੇਨਤੀ ਕੀਤੀ ਵੀ ਤੁਸੀਂ ਗੁਰਦੁਆਰਾ ਸਾਹਿਬ ਚਲੇ ਜਾਓ। ਸੋ ਇੱਥੋਂ ਲੰਗਰ ਪਾਣੀ ਛਕ ਕੇ ਅਸੀਂ ਹੁਣ ਗੁਰਦੁਆਰਾ ਹੇਮਕੁੰਟ ਸਾਹਿਬ ਚੱਲਦੇ ਹਾਂ ਜੀ। ਦੇਖਦੇ ਹਾਂ ਉੱਥੇ ਜਗ੍ਹਾ ਮਿਲਦੀ ਹੈ ਕਿ ਨਹੀਂ। ਬਾਕੀ ਪਵਨ ਨੇ ਇੱਕ ਦੋ ਮੈਸੇਜ ਪਾਤੇ ਦੋਸਤਾਂ ਨੂੰ, ਜੇ ਉੱਥੇ ਬਣ ਗਿਆ ਤਾਂ ਉੱਥੇ, ਨਹੀਂ ਗੁਰਦੁਆਰਾ ਸਾਹਿਬ ਤਾਂ ਹੈਗੇ ਹੀ ਆ ਫਿਰ ਟਿਕਾਣਾ।
ਗੁਰਦੁਆਰਾ ਸਾਹਿਬ ਜਾ ਕੇ ਦੇਖਾਂਗੇ ਬਾਅਦ ਇਹ ਵੇਤਬੰਦੀ ਕੀ ਹੈ।
ਹਾਂ, ਗੁਰਦੁਆਰਾ ਸਾਹਿਬ ਦੇ ਦੇਖਦੇ ਹਾਂ ਕੀ ਬਣਦੀ ਹੈ। ਪਰ ਨਿਰਮਲ ਆਸ਼ਰਮ ਜਿਹੜੀ ਵਾਈਬ ਸੀਗੀ ਉਹ ਬਹੁਤ ਕਮਾਲ ਦੀ ਹੈ, ਸ਼ਾਂਤੀ ਵਾਲੀ, ਪੋਜ਼ੀਟਿਵ ਐਨਰਜੀ ਵਾਲੀ ਸੀ।
ਪੋਜ਼ਿਟਿਵ ਐਨਰਜੀ
ਪਰ ਇਹਨਾਂ ਦੀ ਮਜਬੂਰੀ ਹੈ ਵੀ ਸ਼ਨੀ ਐਤਵਾਰ ਹੋਣ ਕਰਕੇ ਇਹਨਾਂ ਦੇ ਸੰਗਤ ਆਈ ਵੀ ਹੈ।
ਜ਼ਿਆਦਾ ਹੁੰਦੀ ਹੈ ਨਾ।
ਸੋ ਸਾਨੂੰ ਇਹ ਸੀਗਾ ਵੀ ਹੁਣ ਗੁਰਦੁਆਰਾ ਹੇਮਕੁੰਟ ਸਾਹਿਬ ਜਾਣਾ ਪਊਗਾ, ਪਰ ਜਿਵੇਂ ਹੀ ਆਪਾਂ ਹੁਣ ਸਾਈਕਲ ਗਲੀ 'ਚ ਲਾਈ ਖੜ੍ਹੇ ਸੀ ਤਾਂ ਸਾਨੂੰ ਪਿੱਛੋਂ ਆਵਾਜ਼ ਵੱਜਦੀ ਹੈ ਅਤੇ ਪਿੱਛੋਂ ਆਵਾਜ਼ ਮਾਰ ਕੇ ਉਹ ਸਾਨੂੰ ਕਹਿੰਦੇ ਵੀ ਵਾਪਸ ਆਓ ਇੱਕ ਵਾਰੀ। ਤਾਂ ਜਿਹੜੇ ਵੀਰ ਜੀ ਨਾਲ ਫੋਨ 'ਤੇ ਗੱਲ ਹੋਈ ਸੀ ਅਤੇ ਉਹ ਕਹਿੰਦੇ ਭਾਈ ਵੀ ਇੱਥੇ ਕਾਫੀ ਕੁਛ ਹੋਣ ਲੱਗ ਗਿਆ ਹੁਣ, ਲੋਕ ਆਉਂਦੇ ਆ ਅਤੇ ਕੋਈ ਜੁਰਮ ਕਰਦਾ ਹੈ, ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਹੋ ਜਾਂਦੀ ਹੈ, ਉਹਦੇ ਪਿੱਛੇ ਸਾਨੂੰ ਫਿਰ ਪੁਲਿਸ ਖਿੱਚਦੀ ਹੈ ਅਤੇ ਜਿਹਦੇ ਕਰਕੇ ਅਸੀਂ ਮਨ੍ਹਾ ਕਰਨ ਲੱਗ ਜਾਂਦੇ ਹਾਂ। ਫੋਨ 'ਤੇ ਪਤਾ ਨਹੀਂ ਹੁੰਦਾ ਬੰਦਾ ਕਿਹੋ ਜਿਹਾ। ਉਹਨਾਂ ਨੇ ਸਾਨੂੰ ਵੇਖਿਆ, ਸਾਈਕਲਾਂ ਨਾਲ ਵੇਖਿਆ, ਸਾਡੀਆਂ ਸ਼ਕਲਾਂ ਵੇਖੀਆਂ, ਸਾਡੀਆਂ ਸ਼ਕਲਾਂ ਲੱਗੀਆਂ ਭਾਈ ਸਾਡੇ ਸੀ ਅਸੀਂ ਸ਼ਰੀਫ ਹੈ। ਸੋ ਇੱਥੇ ਸਿੱਧ ਹੋ ਗਿਆ ਵੀ ਆਪਾਂ ਸ਼ਰੀਫ ਹੈ ਪਵਨ। ਅਤੇ ਉਹਨਾਂ ਨੇ ਸਾਨੂੰ ਕਮਰਾ ਦਿੱਤਾ ਅਤੇ ਹੁਣ ਆਪਾਂ ਇਸ ਕਮਰੇ ਦੇ ਵਿੱਚ ਬੈਠੇ ਹਾਂ, 65 ਨੰਬਰ ਕਮਰੇ ਦੇ ਵਿੱਚ। ਅਤੇ ਇੱਧਰ ਮਹੰਤ ਸ਼੍ਰੀ, ਹਾਂ, ਪੁਰਾਣਾ ਕਮਰਾ 65 ਨੰਬਰ ਥੱਲੇ ਹੀ ਹੈ ਲਿਫਟ ਦੇ ਕੋਲੇ।
ਭਗਤੀ ਟਾਈਪ ਗੱਲਬਾਤ ਹੈ।
ਤੇ ਸ਼ਕਲ ਤੋਂ ਹੁਣ ਪਵਨ ਵੀ ਜਿਹੜਾ ਹੈਗਾ ਸ਼ਰੀਫ ਲੱਗਦਾ ਤੇ ਸ਼ੁੱਧ ਹੋ ਗਿਆ ਅੱਜ ਵੀ ਠੀਕ ਹੈ ਭਾਈ। ਉਹ ਕਹਿੰਦੇ ਸਾਨੂੰ ਖਿਆਲ ਰੱਖਣਾ ਪਿਆ। ਠੀਕ ਹੈ ਬਈ, ਗੱਲ ਵੀ ਸਹੀ ਉਹਨਾਂ ਦੀ, ਕਿਉਂਕਿ ਫਿਰ ਪੁਲਿਸ ਖਿੱਚਦੀ ਹੈ, ਅਗਲੇ ਨੂੰ ਜਵਾਬ ਦੇਣਾ ਪੈਂਦਾ। ਸੋ ਅੱਜ ਇੱਥੇ ਰੁਕੇ ਵੇ ਆ ਤੇ ਦੇਖਦੇ ਆ ਸ਼ਾਮ ਨੂੰ ਚੱਲ ਕੇ ਰਿਸ਼ੀਕੇਸ਼ ਦੇ ਰੰਗ।
ਪੱਖਾ ਦੇਖੋ ਕਿੰਨਾ ਪੁਰਾਣਾ ਹੈ, ਛੱਤ ਚੈੱਕ ਕਰੋ,
ਪੱਖਾ ਬਹੁਤ ਪੁਰਾਣਾ ਬਾਬਾ ਜੀ, ਤੁਸੀਂ ਛੱਤ ਦੇਖੋ, ਛੱਤ ਵੀ ਸਿੱਧੀ ਵੀ ਨਹੀਂ ਹੈਗੀ, ਕਿਵੇਂ ਹੈ ਰੈਕਟੈਂਗਲ ਸ਼ੇਪ 'ਚ ਗੋਲ, ਤੇ ਕਿੱਡੀਆਂ ਚੌੜੀਆਂ ਜਿਹੜੀਆਂ ਕੰਧਾਂ ਹੈ।
ਦੀਵਾਰ ਕਿੱਡੀ ਹੈ, 2-2 ਫੁੱਟ ਦੀ ਕੰਧ ਹੈ,
ਇਹ ਪੁਰਾਣੀ ਹੈ, ਮਤਲਬ ਪੁਰਾਣਾ ਜਿਹੜਾ ਆਸ਼ਰਮ ਸੀ ਨਾ, ਉਹਦੀਆਂ ਕੰਧਾਂ ਇਹ ਪੁਰਾਣੀਆਂ।
ਮੇਰੀ ਬਾਂਹ ਜਿੱਡੀ ਕੰਧ ਹੈ ਚੌੜੀ।
ਨਹੀਂ, ਬਾਂਹ ਤਾਂ ਤੇਰੀ ਐਡੀ ਕੀ ਹੈ ਬਈ, ਹਾਂ ਵੀ ਐਂ ਐਡੀ ਕੀ ਹੈ, ਮਤਲਬ ਬਾਂਹ ਜਿਹੜੀ ਲੰਮੀ ਕਹਿ ਸਕਦਾ ਐਡੀਆਂ ਹੈ, ਫੁੱਟ 1.5 ਫੁੱਟ ਚੌੜੀ ਕੰਧ ਹੈ। ਉੱਤਰਾਖੰਡ ਦਾ ਸ਼ਹਿਰ ਰਿਸ਼ੀਕੇਸ਼ ਤੇ ਰਿਸ਼ੀਕੇਸ਼ ਦੇ ਵਿੱਚ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ। ਉੱਪਰ ਜਿਹੜੀ ਯਾਤਰਾ ਜਾਂਦੀ ਹੈ ਹੇਮਕੁੰਟ ਸਾਹਿਬ ਨੂੰ, ਉਸੇ ਮੈਨੇਜਮੈਂਟ ਦਾ ਬਣਿਆ ਹੋਇਆ ਇਹ ਗੁਰਦੁਆਰਾ ਹੈ। ਜਦੋਂ ਯਾਤਰਾ ਸ਼ੁਰੂ ਹੁੰਦੀ ਹੈ ਤਾਂ ਯਾਤਰੀ ਜਿਹੜੇ ਹੈਗੇ ਆ ਸ਼ਰਧਾਲੂ ਇੱਥੇ ਰੁਕਦੇ ਆ ਤੇ ਇਸ ਤੋਂ ਅੱਗੇ ਆਪਦਾ ਸਫ਼ਰ ਤੈਅ ਕਰਦੇ ਆ। ਆਪਾਂ ਇਸ ਤੋਂ ਗਾਂਹ ਜਾ ਰਹੇ ਹੈਗੇ ਆ ਗੀਤਾ ਭਵਨ, ਜਿੱਥੇ ਆਰਤੀ ਹੁੰਦੀ ਹੈ, ਤੇ ਲక్ష్ਮਣ ਝੂਲਾ ਤੇ ਰਾਮ ਝੂਲਾ ਤੇ ਗੰਗਾ ਦਾ ਕਿਨਾਰਾ, ਇਹ ਦੇਖਣ ਜਾ ਰਹੇ ਆ। ਤੇ ਇੱਕ ਹੋਰ ਚੀਜ਼ ਨੋਟ ਕਰਨ ਵਾਲੀ ਹੈ, ਕਾਬਲੇ ਗੌਰ ਹੈ ਵੀ ਜਿਹੜੀ ਰਿਸ਼ੀਕੇਸ਼ ਹੈ ਉਹ ਧਰਤੀ ਤਪ ਦੀ ਧਰਤੀ ਹੈ, ਮਤਲਬ ਇੱਥੇ ਸਾਧੂਆਂ ਨੇ ਬਹੁਤ ਤਪ ਕੀਤਾ ਹੋਇਆ ਤੇ ਯਾਤਰਾ ਇੱਥੋਂ ਹੀ ਹੋ ਕੇ ਜਾਂਦੀ ਹੈ ਚਾਰ ਧਾਮ ਦੀ। ਇਸ ਕਰਕੇ ਇੱਥੇ ਧਰਮਸ਼ਾਲਾਵਾਂ ਤੁਹਾਨੂੰ ਬਹੁਤ ਮਿਲ ਜਾਂਦੀਆਂ ਪੁਰਾਣੀਆਂ। ਗੁਜਰਾਤ ਦੇ ਸਿਹੌਰ ਸ਼ਹਿਰ ਦੇ ਵਿੱਚ ਸਾਨੂੰ ਮਿਲੇ ਸੀਗੇ ਦਿਨੇਸ਼ ਜੀ ਤੇ ਰਘੂ ਬਾਈ ਜੀ। ਤੇ ਕੀ ਹਨਾ ਅਚੰਭੇ ਦੀ ਗੱਲ ਹੈ, ਦੁਨੀਆ ਗੋਲ ਹੈ। ਇਹ ਕਰ ਰਹੇ ਨੇ ਹਰਕੀਦੂਨ ਟਰੈਕ ਤੇ ਆਪਾਂ ਰਿਸ਼ੀਕੇਸ਼ ਇਹਨਾਂ ਨੂੰ ਮਿਲੇ ਆ ਤੇ ਬਾਈ ਨੇ ਬੁਲਾਇਆ ਤੇ ਪਛਾਣਿਆ। ਵੈਸੇ ਮੈਨੂੰ ਪਤਾ ਲੱਗ ਗਿਆ ਸੀ, ਦਿਨੇਸ਼ ਜੀ ਨੂੰ ਫੋਨ ਕਰਤਾ ਸੀ। ਰਘੂ ਬਾਈ ਮਿਲੇ ਆ, ਹਰਕੀਦੂਨ ਟਰੈਕ ਜਾਣਗੇ ਤੇ ਗੁਜਰਾਤ 'ਚ ਇਹਨਾਂ ਨੂੰ ਫੇਰ ਮਿਲਾਂਗੇ। ਠੀਕ ਹੈ ਬਾਈ, all the best for your trek. ਠੀਕ ਹੈ ਸ਼ਿਵਰਾਜ ਬਾਈ, ਇਹ ਸ਼ਿਵਰਾਜ ਬਾਈ ਹੈ ਸਾਡੇ, ਠੀਕ ਹੈ।
ਚਲੋ ਭਾਈ, ਚਲੋ Shivraj ਭਾਈ, ਹਾਂ thank you.
ਇਹ ਪਵਨ ਜੀ, ਠੀਕ ਹੈ ਰਘੂ, ਆਲ the best. ਹੁਣ ਸਰ
ਟਾਈਮ ਟਾਈਮ ਦੀ ਗੱਲ ਹੈ ਵੀਰ ਜੀ, ਅੱਜ ਗਰਮੀ ਬਹੁਤ ਹੈ ਦੋਸਤੋ, ਟ੍ਰੈਫਿਕ ਬਹੁਤ ਹੈ, ਤੇ ਟਾਈਮ ਟਾਈਮ ਦੀ ਗੱਲ ਹੈ। ਹੁਣ ਟਾਈਮ ਟਾਈਮ ਨਾਲ ਆਪਾਂ ਨਿਕਲ ਜਾਈਏ ਇੱਥੋਂ।
ਟਾਈਮ ਟਾਈਮ ਦੀ ਗੱਲ ਇਹ ਹੈ ਵੀ ਇੱਥੇ ਗਰਮੀ ਤੇ ਇੱਥੇ ਭੀੜ ਐਂ ਹੁੰਦੀ ਹੈ।
ਇਸ ਵਕਤ ਆਪਣੇ ਫਰੇਮ ਦੇ ਵਿੱਚ ਹੈਗੀ ਹੈ ਗੰਗਾ ਨਦੀ ਤੇ ਗੰਗਾ ਨਦੀ ਦੇ ਸੱਜੇ ਪਾਸੇ ਫਰੇਮ ਜੋ ਹੈਗਾ ਜਾਨਕੀ ਸੇਤੂ ਤੇ ਇਧਰਲੇ ਪਾਸੇ ਸਾਹਮਣੇ ਪਰਮਾਰਥ, ਜਿੱਥੇ ਆਰਤੀ ਹੁੰਦੀ ਹੈ ਗੰਗਾ ਆਰਤੀ, ਤੇ ਗੀਤਾ ਭਵਨ। ਇਹ ਦੋ ਥਾਵਾਂ ਬਹੁਤ ਮਸ਼ਹੂਰ ਹੈ ਆਰਤੀ ਲਈ। ਤੇ ਇੱਕ ਤ੍ਰਿਵੇਣੀ ਘਾਟ, ਜਿੱਥੇ ਆਪਾਂ ਨਿਰਮਲ ਆਸ਼ਰਮ ਠਹਿਰੇ ਹੋਏ ਹਾਂ, ਉੱਥੇ ਤ੍ਰਿਵੇਣੀ ਘਾਟ, ਉੱਥੇ ਵੀ ਗੰਗਾ ਦੀ ਆਰਤੀ ਹੁੰਦੀ ਹੈ। ਆਪਾਂ ਉਧਰ ਨੂੰ ਚੱਲਦੇ ਹਾਂ, ਇੱਥੇ ਭੀੜ ਜ਼ਿਆਦੇ ਹੈ। ਇੱਥੇ ਕੱਲ੍ਹ ਨੂੰ ਸਵੇਰੇ ਸਦਿਆਂ ਆਵਾਂਗੇ ਤੇ ਹੋਰ ਝਾਕਾ ਵਾਕਾ ਲਾਵਾਂਗੇ ਰਿਸ਼ੀਕੇਸ਼ ਦਾ। ਤੇ ਹੁਣ ਆਪਾਂ ਨੂੰ ਸੇਵਕਾ ਤ੍ਰਿਵੇਣੀ ਘਾਟ ਹੀ ਚੱਲਣਾ ਚਾਹੀਦਾ। ਗੇਟ ਤੇ ਬੈਠੇ ਇੱਕ ਵੀਰ ਦੀ ਮਿੰਨਤ ਕਰਕੇ ਅਸੀਂ ਸਾਈਕਲ ਇੱਥੇ ਖੜਾ ਕੇ ਗਏ ਸੀ। ਤੇ ਇਹ ਮੰਦਿਰ ਹੈ, ਬਹੁਤ ਸੋਹਣਾ ਮੰਦਿਰ ਹੈ ਯਾਰ, ਕਿਆ ਬਾਤ ਹੈ। ਧਾਰਮਿਕ ਸਥਾਨ ਸੋਹਣੇ ਹੀ ਹੁੰਦੇ ਸਾਰੇ। ਸ਼੍ਰੀ ਕ੍ਰਿਸ਼ਨ ਦਾ ਮੰਦਿਰ ਹੈ ਇਹ ਤੇ ਰਿਹਾਇਸ਼ ਵੀ ਹੋਊਗੀ ਇੱਥੇ। ਚਲੋ ਸਰ, ਤ੍ਰਿਵੇਣੀ ਘਾਟ, ਜਿੱਥੇ ਗੰਗਾ ਦੇ ਨਾਲ ਦੋ ਹੋਰ ਨਦੀਆਂ ਮਿਲਦੀਆਂ, ਸ਼ਿਵ ਦੀ ਪ੍ਰਤਿਮਾ ਤੇ ਸ਼ਿਵ ਦੇ ਜਟਾਵਾਂ ਚੋਂ ਨਿਕਲਦੀ ਗੰਗਾ ਮਾਤਾ, ਤੇ ਨਾਲ ਲੱਗਿਆ ਹੋਇਆ ਤ੍ਰਿਵੇਣੀ ਘਾਟ ਤੇ ਇੱਕ ਬਾਜ਼ਾਰ। ਆਹ ਆਰਤੀ ਸਥਾਨ ਆ ਜੀ। ਆਜੋ ਸਰ, ਨੇੜੇ ਹੋ ਮਾੜਾ ਜਿਹਾ। ਜੈ ਮਾਂ ਗੰਗਾ ਲਿਖਿਆ ਹੋਇਆ ਨੇ, ਜੈ ਮਾਂ ਗੰਗਾ। ਬੈਠੇ ਆ ਸਾਰੇ ਜੀ ਸ਼ਰਧਾਲੂ ਜਨ, ਕੋਈ ਇਸ਼ਨਾਨ ਕਰੀ ਜਾਂਦਾ ਹੈ, ਕੋਈ ਫੁੱਲਾਂ ਦੇ ਨਾਲ ਭਰੀ ਜਿਹੜੇ ਗੁਲਦਸਤੇ ਜਿਹੇ ਹੈ, ਕੀ ਡੂਣੇ ਜਿਹੇ ਲੈ ਕੇ ਤਾਰੀ ਜਾਂਦਾ ਵਿੱਚ। ਸ਼ਾਮ ਦੇ ਟਾਈਮ ਜਿਹੜੀ ਹੈਗੀ ਆਰਤੀ, ਉਹ ਗੰਗਾ ਦੀ ਤਿਆਰੀ ਚ ਆ ਪੂਰੀ। ਕੀ ਹੋ ਗਿਆ? ਐਂ ਹੀ ਹੋਊਗਾ ਤਾਂ। ਤੇ ਪੂਰਬ ਦੇ ਵਿੱਚ, ਪੱਛਮ ਦੇ ਵਿੱਚ ਢਲਦਾ ਸੂਰਜ।
ਇਹ ਤਾਂ ਅਰਜਨ ਹੈ।
ਅਰਜਨ ਤੇ ਕ੍ਰਿਸ਼ਨ ਤੇ ਗੀਤਾ ਦਾ ਉਹੀ ਸਾਰ, ਜਿਹਦੇ ਵਿੱਚ ਕ੍ਰਿਸ਼ਨ ਅਰਜਨ ਨੂੰ ਯੁੱਧ ਕਰਨ ਦੇ ਲਈ ਪ੍ਰੇਰਿਤ ਕਰ ਰਹੇ।
हाँ, ठीक है। कितने बजे तक होगी?
ਸਨਸੈਟ 7 ਵਜੇ ਤੋਂ 10:30। 6 ਵਜੇ ਦਾ ਦੇਖ ਲਿਆ ਹੈ। ਧੂਪ ਨਹੀਂ ਆ, ਖੜੇ ਖੜੇ। ਅਸਲ ਹੁਣ ਮੈਨੂੰ ਐ ਲੱਗਦਾ ਵੀ ਸ਼ਰਧਾਲੂ ਘੱਟ ਹੈ ਤੇ ਟੂਰਿਸਟ ਜ਼ਿਆਦੇ ਹੈ। We are also tourist ਬਾਈ।
ਹਾਂ, ਆਪਾਂ ਨਹੀਂ, ਆਪਾਂ ਤਾਂ ਮੈਂ ਤਾਂ ਕਹੀ ਨਾ ਚੱਲੀਏ, ਇੱਥੋਂ ਕੀ ਕਰਨਾ ਹੈ।
ਆਪਾਂ ਟੂਰਿਸਟ ਹੀ ਆ, ਸਹੀ ਗੱਲ ਹੈ, ਆਪਾਂ ਸ਼ਰਧਾਲੂ ਤਾਂ ਹੀ ਨਹੀਂ।
ਆਪਾਂ ਉਹ ਹੈਗੇ ਆ ਦੂਜੇ ਵਾਲੇ, ਆਪਾਂ ਘੁਮੱਕੜ ਹੈਗੇ ਆ, ਆਪਾਂ ਇੰਨੇ ਭੀੜ ਭੜੱਕੇ ਵਾਲਾ ਕੰਮ ਤੇ ਆਪਾਂ ਤਾਂ ਉੱਥੇ ਜਿੱਥੇ।
ਘੁਮੱਕੜ। ਪੂਰਾ ਐਨ ਕੁਰਬਲ ਕੁਰਬਲ ਹੋਈ ਪਈ ਹੁਣ ਤਾਂ ਸੇਵਕਾ। ਮੁਰਾਦਾਬਾਦੀ ਸਪੈਸ਼ਲ, ਮੁਰਾਦਾਬਾਦੀ ਮੂੰਗ ਦਾਲ ਮੱਖਣੀ। ਸੋ ਰਿਸ਼ੀਕੇਸ਼ ਦੇ ਵਿੱਚ ਪਹਿਲੀ ਵਾਰੀ ਆਪਾਂ ਜਿਹੜਾ ਹੈਗਾ ਲੋਕਲ ਫੂਡ ਟੇਸਟ ਕਰਨ ਲੱਗੇ ਆ। ਲੋਕਲ ਫੂਡ, ਲੋਕਲ ਕੁਜ਼ੀਨ। ਮੈਂ ਅੰਗਰੇਜ਼ੀ ਵਾਲੀ ਬੋਲਣ ਲੱਗ ਜਾਂਦਾ ਕਦੇ ਕਦੇ। ਸੋ ਸਟਰੀਟ ਫੂਡ ਹੈ ਇਹ ਤੇ ਖਾਣਾ ਚਾਹੀਦਾ। ਦੇਖਦੇ ਆ ਮੂੰਗ ਦਾਲ ਮੱਖਣੀ ਦਾ ਕੀ ਸਵਾਦ ਆ, ਬਾਈ ਕਿਵੇਂ ਦਿੰਦਾ। ਆਹ ਟੋਪ ਨਹੀਂ ਭਰੀ ਬੈਠਾ ਵੈਸੇ ਤਾਂ ਬਾਈ ਪਿੱਤਲ ਦੀ, ਤੇ ਨਾਲ ਪੈਟੀ ਵੀ ਇਹ ਭੁਜੀਆ ਜਿਹਾ ਪਾ ਕੇ ਦਿੰਦਾ ਸਪੈਸ਼ਲ। ਖਾਣੀ ਹੈ ਤਾਂ ਬਾਈ।
ਨਹੀਂ, ਮੈਂ ਨਹੀਂ ਖਾਣੀ ਬਈ ਯਾਰ।
ਠੀਕ ਹੈ।
और दो दाल के पत्ते लगाने हैं बिना हरी मिर्च। ठीक है, जीरा बना हुआ थोड़ा डालें। ਗਰਮੀ ਬੜੀ ਹੈ, ਡੁੱਲ ਗਈ ਯਾਰ।
ਕਿਵੇਂ ਡੁੱਲ ਗਈ ਵੀਰੇ? ਕਿਵੇਂ ਵੀਰੇ, ਕੀ ਹੋ ਗਿਆ ਸੀ?
ਇਹ ਪਤਾ ਹੀ ਹੈ, ਖਾਦਾ ਨਹੀਂ ਨਾ ਕਦੇ।
ਲਓ ਜੀ, ਟੇਸਟ ਕਰੋ ਮੂੰਗ ਦਾਲ ਮੱਖਣੀ। ਸਮਾਂ ਹੋ ਗਿਆ ਰਾਤ ਦੇ 10:15 ਤੇ ਹੁਣ ਅਸੀਂ ਨਿਰਮਲ ਆਸ਼ਰਮ ਦੇ ਕਮਰਾ ਨੰਬਰ 65 ਦੇ ਵਿੱਚ ਆਪਾਂ ਸੌਣ ਲਈ ਤਿਆਰ ਹਾਂ। ਵੀਡੀਓ ਦੇ ਵਿੱਚ ਇੱਕ ਥਾਂ 'ਤੇ ਮੈਂ ਕਿਹਾ ਸੀਗਾ ਵੀ ਆਪਾਂ ਗੰਗਾ ਆਰਤੀ ਦੇਖਣੀ ਹੈ ਪਰਮਾਰਥ ਵਾਲੀ, ਪਰ ਉੱਧਰ ਜਾਣ ਵਾਸਤੇ ਜਿਹੜਾ ਜਾਨਕੀ ਪੁਲ ਹੈ, ਜਾਨਕੀ ਸੇਤੂ, ਉਹ ਲੰਘਣਾ ਪੈਣਾ ਸੀਗਾ ਤੇ ਸਾਈਕਲ 'ਤੇ ਭੀੜ ਭੜੱਕਾ ਬਹੁਤ ਸੀਗਾ ਤੇ ਸਾਨੂੰ ਬੜੀ ਉੱਥੇ ਅਜੀਬ ਜਿਹੀ ਬੇਚੈਨੀ ਮਹਿਸੂਸ ਹੋਈ ਸੀ। ਇਸ ਕਰਕੇ ਅਸੀਂ ਉਹ ਪ੍ਰੋਗਰਾਮ ਰੱਦ ਕਰਕੇ ਕੱਲ੍ਹ ਦਾ ਪ੍ਰੋਗਰਾਮ ਬਣਾਇਆ ਵੀ ਕੱਲ੍ਹ ਸੁਬਾਹ ਅਸੀਂ ਜਲਦੀ ਇੱਥੋਂ ਨਿਕਲਾਂਗੇ ਅਤੇ ਉਹ ਸਾਰਾ ਜਿਹੜਾ ਹੈਗਾ ਘਾਟ, ਬੀਚਿਸ, ਇੱਕ ਦੋ ਥਾਂ ਜੋ ਹੋਰ ਹੈਗੀਆਂ ਅਤੇ ਲక్ష్ਮਣ ਝੂਲਾ ਰੋਡ, ਕੋਈ ਤਪ ਸਥਾਨ ਜਿਹੜੇ ਹੈਗੇ ਉਹ ਕੱਲ੍ਹ ਵੇਖਾਂਗੇ ਆਪਾਂ। ਅਤੇ ਜਿਹੜੀ ਆਰਤੀ ਰਹਿ ਗਈ ਆਪਣੀ ਗੰਗਾ ਆਰਤੀ, ਉਹ ਆਪਾਂ ਕੱਲ੍ਹ ਸ਼ਾਮ ਨੂੰ ਪਰਮਾਰਥ ਹੀ ਦੇਖਾਂਗੇ। ਅਤੇ ਸੋ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਦੱਸੋ ਸਫ਼ਰ ਕਿੱਦਾਂ ਲੱਗਿਆ। ਅਤੇ ਨਿਰਮਲ ਆਸ਼ਰਮ ਦੀ ਜਿਹੜੀ ਸਾਰੀ ਕਹਾਣੀ ਹੈ ਉਹ ਆਪਾਂ ਕੱਲ੍ਹ ਨੂੰ ਬੈਠ ਕੇ ਵਿਚਾਰਾਂਗੇ। ਅਤੇ ਉਦੋਂ ਤੱਕ ਲਈ ਸਤਿ ਸ੍ਰੀ ਅਕਾਲ, ਗੁੱਡ ਨਾਈਟ। ਲੜਕਾ ਲੋਕ।
ਸਤਿ ਸ਼੍ਰੀ ਅਕਾਲ, ਰਾਮ ਰਾਮ, ਸਲਾਮ।